ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਤੁਹਾਨੂੰ ਅੱਜ ਘੱਟ ਰੇਟਾਂ ਦੇ ਵਿੱਚ ਹੈਂਡ ਵਰਕ, ਆਰੀ ਵਰਕ ਦੇ ਵਿੱਚ ਸੂਟ ਦਿਖਾਵਾਂਗੇ। ਤੇ ਇਹ ਸੂਟ ਆਪਣੇ ਕੋਲੋਂ ਕਸਟਮਾਈਜ਼ ਹੋ ਕੇ ਜਾ ਰਹੇ ਨੇ। ਇੱਕ ਇੱਕ ਸੂਟ ਆਪਣੇ ਕੋਲ ਇਹ ਅਵੇਲੇਬਲ ਵੀ ਹੈਗਾ ਵਾ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਊਗਾ ਤੇ ਤੁਸੀਂ ਸਾਡੇ ਤੋਂ ਕਰ ਸਕਦੇ ਆ। ਤੇ ਜਿਨ੍ਹਾਂ ਨੂੰ ਜ਼ਿਆਦਾ ਪ੍ਰਾਈਸ ਦੇ ਵਿੱਚ ਸੂਟ ਨਹੀਂ ਚਾਹੀਦੇ ਨਾ, ਤੇ ਉਹ ਆਪਣੇ ਤੋਂ ਇਹ ਸੂਟ ਆਰਡਰ ਕਰ ਸਕਦੇ ਆ। ਹੈਂਡ ਵਰਕ ਦੇ ਸੂਟ ਥੋੜੇ ਕੋਸਟਲੀ ਹੋ ਜਾਂਦੇ ਆ, ਆਰੀ ਵਰਕ ਦੇ ਸੂਟ ਥੋੜੇ ਮੀਡੀਅਮ ਰੇਂਜ ਦੇ ਵਿੱਚ ਬਣ ਜਾਂਦੇ ਆ। ਤੇ ਇਹ ਆਪਣਾ ਪਹਿਲਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ, ਬਲੈਕ ਕਲਰ ਦਾ ਸੂਟ ਰਹੇਗਾ, ਸਿਲਕ ਦੇ ਵਿੱਚ ਹੈ ਤੇ ਪਿਓਰ ਜਿਹੜਾ ਹੈਂਡ, ਸੌਰੀ, ਆਰੀ ਵਰਕ ਕੀਤਾ ਹੋਇਆ ਵਾ ਸਾਰੇ ਸੂਟ ਦੇ ਉੱਪਰ। ਇਸ ਤਰ੍ਹਾਂ ਪੈਨਲ ਜਾਂਦੇ ਨੇ, ਛੱਡੀਆਂ ਡਿਜ਼ਾਈਨ ਕਹਿ ਦਿੰਦੇ ਇਹਨੂੰ। ਤੇ ਇਹ ਸੂਟ ਆਪਣੇ ਤੋਂ ਕਿਸੇ ਕਸਟਮਰ ਨੇ ਬਲੈਕ ਕਲਰ ਦੇ ਵਿੱਚ ਰੈਡੀ ਕਰਵਾਇਆ ਵਾ ਤੇ ਫੋਰ ਸਾਈਡ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ ਵਾ।
ਇਹ ਵਾਲਾ ਸੂਟ ਤੁਸੀਂ ਸਾਥੋਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਆ। ਫਿਲਹਾਲ ਆਪਣੇ ਕੋਲ ਜਿਹੜਾ ਬਲੈਕ ਕਲਰ ਦੇ ਉੱਪਰ ਅਸੀਂ ਰੈਡੀ ਕੀਤਾ ਵਾ, ਤੇ ਅਗਰ ਤੁਹਾਨੂੰ ਕਿਸੇ ਰੈੱਡ, ਬਲੈਕ ਜਾਂ ਬਿਲਕੁਲ ਪੇਸਟਲ ਚਾਰਟ ਦੇ ਵਿੱਚ ਇਹ ਸੂਟ ਚਾਹੀਦਾ ਤਾਂ ਆਪਾਂ ਉਹ ਵੀ ਤੁਹਾਨੂੰ ਤੁਹਾਡੀ ਚੁਆਇਸ ਦੇ ਨਾਲ ਮਤਲਬ ਰੈਡੀ ਕਰ ਦਾਂਗੇ। ਤੇ ਤੁਸੀਂ ਆਰਡਰ ਕਿੱਦਾਂ ਕਰਨਾ, ਉੱਪਰ ਨੰਬਰ ਆਪਣਾ ਸਕਰੀਨ ਤੇ ਆਈ ਜਾਂਦਾ ਵਾ, ਉੱਥੇ ਤੁਸੀਂ ਸਕਰੀਨਸ਼ਾਟ ਲੈਣਾ, ਆਪਣੀ ਚੁਆਇਸ ਦੇ ਅਕੋਰਡਿੰਗ ਤੁਹਾਨੂੰ ਫੈਬਰਿਕ ਔਰ ਜੋ ਤੁਸੀਂ ਪਸੰਦ ਕਰਦੇ ਹੋ ਸਾਨੂੰ ਦੱਸਣਾ ਵਾ। ਤੇ ਸੂਟ ਦਾ ਪ੍ਰਾਈਸ ਵੀ ਜਿਹੜਾ ਬਹੁਤ ਜ਼ਿਆਦਾ ਸਸਤਾ ਵਾ, ਸਿਰਫ ਛੇ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਵਿਦ ਸਟਿਚਿੰਗ ਆਪਾਂ ਦੇ ਦਾਂਗੇ। ਤੇ ਅਗਲਾ ਸੂਟ ਆਪਣਾ ਹੈਗਾ ਵਾ ਪਿੰਕ ਕਲਰ ਦੇ ਉੱਪਰ ਹੈ, ਬੇਬੀ ਪਿੰਕ ਕਲਰ ਦੇ ਉੱਪਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ।
ਸੂਟ, ਸੌਰੀ, ਆਰੀ ਵਰਕ ਦਾ ਸੂਟ ਰਹੂਗਾ ਤੇ ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਵਾ। ਆ ਦੇਖੋ, ਸਾਈਡਾਂ ਤੇ ਜਿਹੜੇ ਪੱਲੇ ਆ ਉਹ ਸਾਰੇ ਜਿਹੜੇ ਨੇ ਹੈਵੀ ਕੀਤੇ ਹੋਏ ਨੇ ਆਪਣੇ, ਤੇ ਫਿਨਿਸ਼ਿੰਗ ਪੱਟੀ ਇਹਨੂੰ ਆਪਾਂ ਤੁਹਾਨੂੰ ਸਾਰੇ ਸੂਟਾਂ ਤੇ ਲੱਗੂਗੀ। ਜਿਹੜੀ ਤੁਸੀਂ ਚਾਹੋਗੇ ਤੁਹਾਨੂੰ ਅਸੀਂ ਉਸ ਤਰ੍ਹਾਂ ਦਾ ਕਲਰ ਕਸਟਮਾਈਜ਼ ਕਰਵਾ ਦਾਂਗੇ। ਫਿਲਹਾਲ ਆਪਣੇ ਕੋਲੇ ਜਿਹੜਾ ਵਾ ਬੇਬੀ ਪਿੰਕ ਕਲਰ ਦੇ ਉੱਪਰ ਇਹ ਸੂਟ ਰੈਡੀ ਆ। ਇਹ ਸੂਟ ਹੈਗਾ ਵਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ, ਨਾਲ ਨਾਲ ਜਿਹੜਾ ਪਰਲ ਵਰਕ ਵੀ ਕੀਤਾ ਹੋਇਆ ਵਾ। ਕਰੇਪ ਫੈਬਰਿਕ ਰਹੂਗਾ ਇਹਦੇ। ਇਹ ਸੂਟ ਆਪਣੇ ਤੋਂ ਕਰੇਪ ਫੈਬਰਿਕ ਦੇ ਉੱਪਰ ਰੈਡੀ ਕਰਵਾਇਆ ਵਾ। ਅਗਰ ਤੁਸੀਂ ਇਹਨੂੰ ਹੋਰ ਕਿਸੇ ਫੈਬਰਿਕ ਦੇ ਉੱਪਰ ਪਸੰਦ ਆ ਤੁਹਾਨੂੰ, ਟੈਬੀ ਸਿਲਕ ਵਗੈਰਾ, ਔਰਗੈਂਜ਼ਾ ਹੋ ਗਿਆ, ਉਹ ਵੀ ਤੁਸੀਂ ਕਰਵਾ ਸਕਦੇ ਆ। ਤੇ ਇਹ ਚਨੌਨ ਦਾ ਦੁਪੱਟਾ ਰਹੂਗਾ। ਫੋਰ ਸਾਈਡ ਇਸ ਤਰ੍ਹਾਂ ਦੀ ਇਹਦੇ panel, sorry, four side work ਕੀਤਾ ਹੋਇਆ ਆਰੀ ਦਾ, ਤੇ ਆਹ ਹੈਗੇ ਪੱਲੇ। ਬਹੁਤ ਜ਼ਿਆਦਾ ਸੋਹਣਾ ਸੂਟ ਆ ਤੇ ਪ੍ਰਾਈਸ ਵਗੈਰਾ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸਕਰੀਨ ਦੇ ਉੱਪਰ ਹੀ ਦੇ ਦਈਏ। ਤੇ WhatsApp ਦਾ ਨੰਬਰ ਆਪਣਾ ਉੱਪਰ ਵੀ ਆ ਰਿਹਾ ਵਾ, ਥੱਲੇ ਵੀ ਦਿੱਤਾ ਹੋਇਆ ਵਾ, ਤੇ ਤੁਸੀਂ ਉੱਤੇ ਕੰਟੈਕਟ ਕਰ ਸਕਦੇ ਹੋ। ਇਹ ਮਹਿੰਦੀ ਕਲਰ ਦੇ ਵਿੱਚ ਆਪਣੇ ਤੋਂ ਸੂਟ ਕਿਸੇ ਨੇ ਰੈਡੀ ਕਰਵਾਇਆ ਵਾ ਤੇ ਬੋਟਲ ਗ੍ਰੀਨ ਡਾਰਕ ਮਹਿੰਦੀ ਕਲਰ ਰਹੂਗਾ, ਤੇ ਨਾਲ ਇਹਦਾ ਕੰਬੀਨੇਸ਼ਨ ਜਿਹੜਾ ਆਪਾਂ ਕੀਤਾ ਵਾ ਨਾ, ਉਹ ਕੀਤਾ ਹੋਇਆ ਵਾ ਮਸਟਰਡ ਕਲਰ ਦੇ ਨਾਲ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਵਾ ਲਓ। ਤੇ ਇਹ ਆਪਣਾ ਫੈਬਰਿਕ ਰਹੇਗਾ ਟੈਬੀ ਸਿਲਕ, ਟੈਬੀ ਸਿਲਕ ਦੇ ਉੱਪਰ ਹੈਗਾ ਵਾ, ਸੌਰੀ, ਇਹ ਹੈਗਾ ਵਾ ਬਰਬਰੀ ਸਿਲਕ ਦੇ ਉੱਪਰ, ਤੇ ਚਨੌਨ ਦਾ ਜਿਹੜਾ ਵਾ ਦੁਪੱਟਾ ਵਾ। ਦੁਪੱਟੇ ਦੇ ਉੱਪਰ ਵੀ ਆਪਣਾ ਫੋਰ ਸਾਈਡ ਵਰਕ ਕੀਤਾ ਵਾ ਤੇ ਨਾਲ ਹੈਗਾ ਵਾ ਇਸ ਤਰ੍ਹਾਂ ਕਮੀਜ਼ ਰਹੂਗਾ ਤੇ ਨਾਲ ਥੋੜਾ ਥੋੜਾ ਜਿਹੜਾ ਵਾ ਪਰਲ ਵਰਕ ਜਾਊਗਾ।
ਤੇ ਜਿਸ ਤਰ੍ਹਾਂ ਦੀ ਵੀ ਤੁਸੀਂ ਸਟਿਚਿੰਗ ਚਾਹੁੰਦੇ ਆ, ਆਪਾਂ ਤੁਹਾਨੂੰ ਕਰ ਦਾਂਗੇ ਤੇ ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕਲਰ ਪਸੰਦ ਹੋਊਗਾ, ਉਹ ਆਪਾਂ ਤੁਹਾਨੂੰ ਰੈਡੀ ਕਰ ਦਾਂਗੇ। ਤੇ ਫਿਲਹਾਲ ਆਪਣੇ ਕੋਲੇ ਬਰਬਰੀ ਸਿਲਕ ਦੇ ਉੱਪਰ ਇਹ ਸੂਟ ਰੈਡੀ ਹੈ ਤੇ ਇੱਕ ਐਕਸਟਰਾ ਸੂਟ ਆਪਾਂ ਰੈਡੀ ਕਰਵਾਉਣੇ ਹੁੰਦੇ ਆ। ਤੇ ਇਸ ਤਰ੍ਹਾਂ ਦੇ ਸਾਰੇ ਸੂਟ ਆਪਣੇ ਕੋਲੇ ਆਰੀ ਵਰਕ ਦੇ ਨੇ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਦੂਸਰਾ ਸੂਟ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ ਪਿਸਤਾ ਕਲਰ ਦੇ ਵਿੱਚ। ਇਹ ਸੂਟ ਆਪਣੇ ਤੋਂ ਕਿਸੇ ਕਸਟਮਰ ਨੇ ਆਪਣੀ ਮਦਰ ਦੇ ਲਈ ਰੈਡੀ ਕਰਵਾਇਆ ਹੈਗਾ ਵਾ ਤੇ ਸ਼ਿਮਰ ਦੇ ਉੱਪਰ ਰਹੇਗਾ ਇਹ ਸਾਰਾ ਸੂਟ ਤੇ ਆਰੀ ਵਰਕ ਦਾ ਇਹ ਸੂਟ ਆ। ਪੇਸਟਲ ਜਿਹਾ ਕਲਰ ਆ, ਬਹੁਤ ਜ਼ਿਆਦਾ ਸੋਹਣਾ ਵਾ, ਪਿਸਤਾ ਕਲਰ ਹੈ ਇਹ। ਵੀਡੀਓ ਦੇ ਵਿੱਚ ਸ਼ਾਇਦ ਉਹਨਾਂ ਕਲੀ ਆਹ ਕਲਰ ਜਿੱਥੇ ਹੋਣਾ ਨਾ, ਇਹ ਬਿਲਕੁਲ ਸਹੀ ਕਲਰ ਆ ਰਿਹਾ ਵਾ। ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਹੈਵੀ ਬਣਿਆ ਤੇ ਉਹਨਾਂ ਨੇ ਵਿਆਹ ਦੇ ਵਿੱਚ ਇਹ ਸੂਟ ਪਾਉਣਾ ਵਾ ਤੇ ਆਪਣੇ ਤੋਂ ਉਹਨਾਂ ਨੇ ਰੈਡੀ ਕਰਵਾਇਆ ਵਾ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈਗਾ ਵਾ, ਉੱਥੇ ਜਾ ਕੇ ਤੁਸੀਂ ਜਿੰਦ ਲੇਬਲ ਨੂੰ ਜ਼ਰੂਰ ਫੋਲੋ ਕਰੋ, ਉੱਥੇ ਆਪਾਂ ਨਵੇਂ ਨਵੇਂ ਡਿਜ਼ਾਈਨ ਜਿਹੜੇ ਆ ਉਹ ਪਾਉਂਦੇ ਰਹਿੰਦੇ ਆ। ਤੇ ਇਹ ਦੁਪੱਟਾ ਜਿਹੜਾ ਫੋਰ ਸਾਈਡ ਹੈ ਤੇ ਫਿਨਿਸ਼ਿੰਗ ਪੱਟੀ ਆਪਾਂ ਤੁਹਾਨੂੰ ਪ੍ਰੋਪਰ ਲਗਾ ਕੇ ਦੇਵਾਂਗੇ। ਤੇ ਅਗਰ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ ਵਾ ਤੇ ਆਪਣਾ ਨਾਪ ਜਿਹੜਾ ਵਾ ਉਹ ਸਾਨੂੰ WhatsApp ਤੇ ਭੇਜ ਸਕਦੇ ਆ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰਹੂਗਾ ਇਹ ਪਾਰਟੀ ਵੇਅਰ। ਤੇ ਅਗਰ ਕਿਸੇ ਨੇ ਇੱਕੋ ਜਿਹੇ ਸੂਟ ਰੈਡੀ ਕਰਵਾਉਣੇ ਆ ਆਰੀ ਵਰਕ ਦੇ ਵਿੱਚ ਘੱਟ ਬਜਟ 'ਚ, ਤੇ ਉਹ ਵੀ ਆਪਾਂ ਤੁਹਾਨੂੰ ਰੈਡੀ ਕਰਕੇ ਦਿੰਨੇ ਆ। ਆਹ ਵਾਲਾ ਸੂਟ ਜਿਹੜਾ ਹੈਗਾ ਵਾ, ਇਹ ਆਪਣੇ ਤੋਂ ਕਿਸੇ ਨੇ ਪਾਰਟੀ ਵੇਅਰ ਸੂਟ ਰੈਡੀ ਤਿਆਰ ਕਰਵਾਇਆ ਵਾ ਹੈਂਡ ਵਰਕ ਦਾ। ਜਿਨ੍ਹਾਂ ਦਾ ਬਜਟ ਨਹੀਂ ਹੁੰਦਾ ਨਾ, ਉਹ ਇਹੋ ਜਿਹੇ ਸੂਟ ਜਿਹੜੇ ਨੇ ਉਹ ਰੈਡੀ ਕਰਵਾ ਸਕਦੇ ਨੇ। ਆਰੀ ਵਰਕ ਦੇ ਉੱਪਰ ਵੀ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇਹ ਰਹੇਗਾ ਔਰਗੈਂਜ਼ਾ ਲਾਈਨਿੰਗ, ਔਰਗੈਂਜ਼ਾ ਪਿਓਰ ਜਿਹੜੀ ਔਰਗੈਂਜ਼ਾ ਲਾਈਨਿੰਗ ਦੇ ਵਿੱਚ ਆਉਂਦੀ ਹੈ ਨਾ, ਉਸ ਤਰ੍ਹਾਂ ਉਹ ਹੈਗਾ ਫੈਬਰਿਕ ਰਹੇਗਾ। ਤੇ ਉਹਨਾਂ ਨੇ ਆਪਣੇ ਤੋਂ ਇਹ ਘੇਰੇ ਦੇ ਉੱਪਰ ਡਿਜ਼ਾਈਨ ਰੈਡੀ ਕਰਵਾਇਆ ਵਾ ਤੇ ਆਹ ਇੰਸਟਾਗ੍ਰਾਮ ਤੇ ਵੀ ਕਾਫੀ ਜ਼ਿਆਦਾ ਜਿਹੜਾ ਟ੍ਰੈਂਡ ਦੇ ਵਿੱਚ ਸੂਟ ਹੈ। ਤੇ ਇਹਦੇ ਆਹ ਹੋਲ ਬਣੇ ਹੋਏ ਨੇ, ਜਾਲੀ ਵਰਕ ਕਹਿ ਦਿੰਦੇ ਇਹਨੂੰ ਆਪਾਂ। ਤੇ ਪਾਇਆ ਬਹੁਤ ਜ਼ਿਆਦਾ ਡੀਸੈਂਟ ਲੱਗਦਾ ਵਾ ਤੇ ਹੈਵੀ ਵੀ ਬਹੁਤ ਲੱਗਦਾ ਵਾ। ਜਦੋਂ ਇਹ ਸਟਿਚ ਹੋ ਗਿਆ ਤੇ ਉਹਦੀ ਵੀਡੀਓ ਵੀ ਆਪਾਂ ਤੁਹਾਨੂੰ ਇੰਸਟਾਗ੍ਰਾਮ ਦੇ ਉੱਪਰ ਦੇਵਾਂਗੇ। ਤੇ ਇਹਦਾ ਦੁਪੱਟਾ ਵੀ ਫੋਰ ਸਾਈਡ ਹੈ। ਤੇ ਜੇ ਅਗਰ ਕਿਸੇ ਨੇ ਇੱਕੋ ਜਿਹੇ ਇਸ ਤਰ੍ਹਾਂ ਦੇ ਰੈੱਡ ਕਲਰ ਦੇ ਸੂਟ ਵਿਆਹ ਸ਼ਾਦੀ 'ਚ ਪਾਉਣ ਨੂੰ ਰੈਡੀ ਕਰਵਾਉਣੇ ਨੇ, ਤੇ ਉਹ ਤੁਸੀਂ ਸਾਡੇ ਤੋਂ ਕਰਵਾ ਸਕਦੇ ਆ। ਇਹ ਹੈਗਾ ਫੋਰ ਸਾਈਡ ਦੁਪੱਟਾ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਵਾ। ਤੇ ਆਪਾਂ ਇਹਦੀ ਫਿਨਿਸ਼ਿੰਗ ਪੱਟੀ ਵਗੈਰਾ ਲਗਾ ਕੇ ਦੇਵਾਂਗੇ ਤੁਹਾਨੂੰ ਸਾਰਾ ਸੂਟ ਇਹ। ਆਹ ਦੇਖੋ, ਤੇ ਨਾਲ ਬਣਿਆ ਹੋਇਆ ਪਰਲ ਵਰਕ ਵੀ ਹੈ ਥੋੜਾ ਥੋੜਾ ਤੇ ਆਰੀ ਵਰਕ ਹੈ। ਇਸ ਵੀਡੀਓ ਵਿੱਚ ਅਗਰ ਤੁਹਾਨੂੰ ਕੋਈ ਵੀ ਸਾਡਾ ਸੂਟ ਪਸੰਦ ਆਇਆ ਵਾ ਤੇ ਤੁਸੀਂ ਪ੍ਰਾਈਸ ਤੁਹਾਨੂੰ ਸਾਡੇ ਹੋਰ ਬੁਟੀਕਾਂ ਨਾਲੋਂ ਬਹੁਤ ਜ਼ਿਆਦਾ ਸਸਤੇ ਰਹਿਣਗੇ। ਤੇ ਇਹ ਸੂਟ ਤੁਹਾਨੂੰ ਕਾਫੀ ਘੱਟ ਸਮੇਂ ਦੇ ਵਿੱਚ ਮਿਲ ਜਾਣਗੇ ਪ੍ਰੀ ਆਰਡਰ ਦੇ ਵੀ ਉੱਪਰ ਵੀ, ਕਿਉਂਕਿ ਸਾਰੇ ਹੈਂਡ ਵਰਕ ਦੇ ਸੂਟ ਥੋੜ੍ਹੇ ਜ਼ਿਆਦਾ ਟਾਈਮ ਲੈਂਦੇ ਨੇ, ਆਰੀ ਵਰਕ ਦੇ ਸੂਟ ਕਾਫੀ ਘੱਟ ਸਮੇਂ ਵਿੱਚ ਜਿਹੜੇ ਰੈਡੀ ਹੋ ਜਾਂਦੇ ਆ। ਤੇ ਅਗਰ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਆਊਟਫਿਟ ਰੈਡੀ ਕਰਵਾਉਣੀ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ WhatsApp ਤੇ ਕਰ ਸਕਦੇ ਆ। ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਜਿੰਦ ਲੇਬਲ, ਉਹਨੂੰ ਵੀ ਜਾ ਕੇ ਤੁਸੀਂ ਫੋਲੋ ਜ਼ਰੂਰ ਕਰ ਲਓ। ਅਗਰ ਤੁਹਾਡਾ ਤੁਸੀਂ ਸਾਨੂੰ YouTube channel ਤੇ ਦੇਖ ਰਹੇ ਆ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਹੋਰ ਵੀ ਫਰੈਂਡਸ ਦੇ ਨਾਲ। ਤੇ ਇਹ ਸਾਰੇ ਸੂਟ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਮਿਲਣਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ। ਇਸ ਤਰ੍ਹਾਂ ਦੇ ਜਿੰਨੇ ਵੀ ਸੂਟ ਦਿਖਾਏ ਨੇ, ਇਹਨਾਂ ਸਾਰਿਆਂ ਦੀਆਂ ਫੋਟੋ ਵੀ ਆਪਾਂ ਤੁਹਾਨੂੰ ਭੇਜ ਦੇਵਾਂਗੇ।
ਤੇ ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਨਾਲ ਮਿਲਦੇ ਹਾਂ ਬਹੁਤ ਜਲਦੀ।